ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਨਵੇਂ ਬਲੌਗ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ। ਲਓ ਜੀ, ਕੰਮ ਆ ਗਿਆ ਆਖਰੀ ਦਿਨ ਤੇ, ਸੀਜ਼ਨ ਦਾ ਆਖਰੀ ਦਿਨ ਵਾਹ। ਅੱਜ ਆਪਣੇ ਕੋਲ ਆਹੀ ਹੈ। ਕੱਲ ਬਾਈ ਮੀਂਹ ਪੈ ਲਿਆ ਸ਼ਾਮ ਨੂੰ। ਆਹਾ ਇੱਕ ਆਹ ਘੇਰਾ, ਇੱਕ ਆਓ, ਬਸ ਆਹੀ ਅੱਜ। ਕੱਲ ਬਾਈ ਬਲੌਗ ਬਣਿਆ ਨਹੀਂ। ਸਾਰਿਆਂ ਨੂੰ ਵਿਸਾਖੀ ਦੀਆਂ ਤੇ ਖਾਲਸਾ ਪੰਥ ਸਿਰਜਣਾ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾਂ। ਲੇਟ ਹੋ ਗਏ ਬਾਈ ਆਪਾਂ ਕੱਲ ਬਾਈ, ਸਰੀਰ ਸੈੱਟ ਜਾਨੀ ਦਾ, ਆਪਾਂ ਆਏ ਨਹੀਂ ਮਸ਼ੀਨ ਕੋਲ ਕੱਲ, ਆਪਾਂ ਕਮਰੇ 'ਚ ਹੀ ਸੀਗੇ, ਤਾਂ ਕਰਕੇ ਬਲੌਗ ਨਹੀਂ ਬਣਿਆ ਕੱਲ। ਬਾਈ ਟੈਂਕ ਗਿਆ ਪਰ ਪਰ ਦਾਣੇ ਕੱਢਣ ਲੱਗਿਆ। ਬਾਈ ਆਪਣਾ ਸੀਜ਼ਨ ਰਿਹਾ ਬਹੁਤ ਵਧੀਆ, ਗੱਡਵਾਂ ਸੀਜ਼ਨ ਕਹਿੰਦੇ ਜਿਹਨੂੰ, ਉਹ ਆਪਣਾ ਸੀਜ਼ਨ ਰਿਹਾ ਬਾਈ। ਐਵੇਂ ਆਪਾਂ ਕਹੀ ਜਾਈਏ ਵੀ ਬਣਿਆ ਨਹੀਂ ਕੁਛ, ਬਣਿਆ ਨਹੀਂ, ਵਾਧੂ ਰਿਹਾ ਬਾਈ ਸੀਜ਼ਨ ਆਪਣਾ, ਕਿਰਪਾ ਮਾਲਕ ਦੀ। ਆ ਹੁਣ ਆਪਾਂ ਆਵਾਂਗੇ ਮਹੀਨੇ ਤੱਕ ਮੂੰਗੀ ਆ ਜਾਣਾ ਬਾਈ। ਮਸ਼ੀਨ ਆਪਾਂ ਉਰੀ ਖੜਾ ਦੇਣੀ ਆ ਆ ਵੱਢ ਕੇ। ਅੱਜ ਮਸ਼ੀਨ ਤੇ ਮਾਰ ਦੇਣਾ ਪਾਣੀ, ਧੋ ਕੇ ਮਸ਼ੀਨ ਖੜਾ ਦੇਣੀ ਆ। ਕੱਲ੍ਹ ਨੂੰ ਉਰੇ ਤੋਂ ਚੱਲਾਂਗੇ ਆਪਾਂ, ਖੜਾਉਣੀ ਆ ਬਾਈ ਦਮੋਹ ਮਸ਼ੀਨ, ਜਿੱਥੇ ਪਹਿਲਾਂ ਚੱਲਦੀ ਤੀ ਉੱਥੇ। ਸਵੇਰੇ ਤੁਰ ਪਾਂਗੇ ਜਾਂ ਦੁਪਹਿਰੇ, ਜਿਵੇਂ ਵੀ ਜਦੋਂ ਵੀ ਪੈਸੇ ਇਕੱਠੇ ਹੋ ਗਏ। ਅੱਧ ਪਚੱਧ ਬਾਈ ਮਿਲ ਗਿਆ, ਅੱਧ ਰਹਿ ਗਿਆ। ਦੇਖਦੇ ਹਾਂ ਹੁਣ ਕਰ ਦਿੰਦਾ ਕੱਲ੍ਹ ਨੂੰ ਕਹਿੰਦਾ ਦੁਪਹਿਰ ਤੱਕ, ਜਾਂ ਮਸ਼ੀਨ ਕੱਢ ਦਾਂਗੇ ਸਵੇਰੇ। ਮਸ਼ੀਨ ਨੂੰ ਟਾਈਮ ਲੱਗ ਜਾਣਾ ਜਾਣ ਨੂੰ। ਮੋਟਰਸਾਈਕਲ ਤੇ ਦੋ ਬੰਦੇ ਉਰੇ ਰਹਿ ਜਾਂਗੇ, ਪੈਸੇ ਲੈ ਕੇ ਜਾਵਾਂਗੇ ਫਿਰ ਆਪਾਂ। ਮਸ਼ੀਨਾਂ ਜਾਂਦੀਆਂ ਬਾਈ ਮਾਰੋ ਮਾਰ, ਇੱਕ ਆ ਜਾਂਦੀ ਆ ਰੋਡ ਤੇ, ਇਹ ਆ ਜਾਂਦੀ ਆ ਮਸ਼ੀਨਾਂ ਬਾਈ ਐਤਕੀ ਵਾਧੂ, ਜਿੰਨੀਆਂ ਕਹਿ ਲਓ ਉਨੀਆਂ ਜਾਂਦੀ, ਗੂੰ ਗੂੰ ਕਰਦੀ। ਕੁਲਾਰ ਮਸ਼ੀਨ ਆ, ਕੁਲਾਰ। ਰੋਜ਼ ਬਾਈ ਦਸ ਬਾਰਾਂ ਦਸ ਬਾਰਾਂ ਲੰਘਦੀਆਂ ਇੱਧਰ ਨੂੰ ਏ ਰੋਜ਼। ਤਿੰਨ ਦਿਨ ਹੋ ਗਏ ਸਾਨੂੰ ਦੇਖਦਿਆਂ ਨੂੰ। ਹੋਰ ਬਾਈ ਸਾਰੇ ਦੱਸਿਓ ਕਮੈਂਟ ਕਰਕੇ ਕਿਹਦਾ ਕਿਹਦਾ ਸੀਜ਼ਨ ਬਾਈ ਕਿਵੇਂ ਰਿਹਾ। ਆਪਣਾ ਤਾਂ ਬਾਈ ਬਹੁਤ ਵਧੀਆ ਰਿਹਾ। ਆ ਵੀ ਤੁਹਾਨੂੰ ਕਹੀ ਜਾਈਏ ਵੀ ਬਣਿਆ ਨਹੀਂ ਕੁਛ, ਬਣਿਆ ਨਹੀਂ। ਹੁਣ ਆਪਾਂ ਬਣਾਵਾਂਗੇ ਆ ਕੇ ਮੂੰਗੀ 'ਚ। ਮੂੰਗੀ 'ਚ ਆਪਣੇ ਕੋਲ ਏਰੀਆ ਹੈਗਾ ਜਿੱਥੇ ਆਪਾਂ ਕਣਕ ਵੱਢੀ, ਉੱਥੇ ਮੂੰਗੀ ਵਾਧੂ। ਮੂੰਗੀ ਦੇ ਬਾਅਦ ਫਿਰ ਮਾਂਹ, ਫਿਰ ਸੋਇਆਬੀਨ, ਸੋਇਆਬੀਨ ਤੇ ਬਾਅਦ ਜੀਰੀ, ਜੀਰੀ ਤੋਂ ਬਾਅਦ ਫਿਰ ਬਾਈ ਆਪਾਂ ਜਾਵਾਂਗੇ ਕਰਨਾਟਕਾ, ਹਰ ਹਰ ਵੱਢਾਂਗੇ ਉੱਥੇ ਜਾ ਕੇ। ਲੰਘ ਜਾ, ਖੜ ਗਿਆ, ਮਿਲ ਲਾ ਮਿਲ ਲਾ ਤੂੰ। ਮੈਂ ਤਾਂ ਤੈਨੂੰ ਕੁਛ ਨਹੀਂ ਕਹਿੰਦਾ ਬਾਈ, ਤੂੰ ਆਪਣਾ ਕੰਮ ਕਰ।
ਦੋ ਨੱਬੇ।
ਕਿੰਨਾ ਨਿਕਲਿਆ?
ਦੋ ਨੱਬੇ।
ਦੋ ਨੱਬੇ। ਪੰਜ ਕਿੱਲੇ ਕਹਿੰਦਾ ਤੀ ਛੇ, ਦੋ ਨੱਬੇ ਕਿੱਲਾ ਹੁਣ।
ਉਹ ਗਲਤੀ ਕਰਤੀ, ਮੂੰਹ ਤੇ ਗਿਆ ਮੈਂ ਕਿਹਾ ਕੱਟੇ ਲੈ ਲੈ।
ਲਓ ਜੀ, ਕਣਕ ਦੇ ਸੀਜ਼ਨ ਦਾ ਆਖਰੀ ਖੇਤ। ਇਦੋਂ ਬਾਅਦ ਬਸ ਮਸ਼ੀਨ ਖੜਾ ਦੇਣੀ ਆਪਾਂ ਨੇ, ਇਹ ਮਾਰ ਦੇਣਾ ਅੱਜ ਪਾਣੀ। ਤੁਹਾਨੂੰ ਪਹਿਲਾਂ ਦੱਸਿਆ ਸੀ ਵੀ ਆਈ ਖੇਤ ਦੋ ਘੇਰੇ ਦੀ, ਇੱਕ ਆਹ ਇੱਕ ਆਹ, ਸਾਢੇ ਕੁ ਤਿੰਨ ਕਿੱਲੇ ਬਣੇ ਆ ਬਾਈ। ਤੇ ਕੱਲ ਵੱਢ ਹੋ ਜਾਣੇ ਤੇ ਕੱਲ ਪੈ ਗਿਆ ਮੀਂਹ, ਬਾਕੀ ਅੱਜ ਵੱਢ ਕੇ ਵਿਹਲੇ। ਤੇ ਆਪਾਂ ਮਸ਼ੀਨ ਧੋ ਕੇ ਉਰੀ ਖੜਾ ਜਾਣੇ ਆ ਦਮੋ, ਫਿਰ ਆਵਾਂਗੇ ਮੂੰਗੀ 'ਚ, ਬਲੌਗ ਪਾਵਾਂਗੇ ਮੂੰਗੀ 'ਚ ਵੀ ਆਪਾਂ ਆਵਾਂਗੇ ਨਾਲ। ਜੱਸਾ ਆਊਗਾ, ਲਾਣੇਦਾਰ ਆਊਗਾ, ਤਿੰਨ ਜਣੇ ਆਵਾਂਗੇ ਆਪਾਂ। ਲਓ ਜੀ, ਆਹੀ ਘੇਰਾ ਵਾ ਸਾਹ ਵੱਢ ਕੇ ਮਿਲਦੇ ਆ ਤੁਹਾਨੂੰ ਫਿਰ ਟਿਕਾਣੇ ਤੇ ਜਾ ਕੇ। ਲਓ ਜੀ, ਹੋ ਗਈ ਸਮਾਪਤੀ। ਹਾਂ ਵੀ ਚੋਬਰ, ਕਿਵੇਂ ਰਿਹਾ ਸੀਜ਼ਨ? ਚੋਬਰ ਦਾ ਪਹਿਲਾ ਸੀਜ਼ਨ ਸੀਗਾ, ਕਿਵੇਂ ਰਿਹਾ? ਸਰਾ ਕਰਾਇਆ। ਲਓ ਜੀ, ਨਵੇੜਤਾ ਐਤਕੀ ਕਣਕ ਦਾ ਸੀਜ਼ਨ ਐਂਡ। ਆਹੀ ਰਹਿ ਗਿਆ ਇੱਕ ਘੇਰਾ ਬਾਅਦ, ਘੇਰਾ ਵੀ ਗਾਦਾ। ਟਰੈਕਟਰ ਚੈੱਕ ਕਰੋ। ਲਓ ਜੀ, ਮਸ਼ੀਨ ਲਿਆਂਦੀ ਟਿਕਾਣੇ ਤੇ, ਕਟਰ ਕਰਤਾ ਲੋਡ। ਹੁਣ ਇਹਦੀ ਕਰਕੇ ਸਾਫ ਸਫਾਈ, ਮਾਰ ਕੇ ਪਾਣੀ, ਵਿਹਲੇ। ਦੇਖਦੇ ਹਾਂ ਜੀ, ਅੱਜ ਟਾਈਮ ਲੱਗਿਆ, ਅੱਜ ਸਾਢੇ ਪੰਜ ਹੋ ਗਏ ਨੇ, ਸਵੇਰੇ ਧੋਵਾਂਗੇ।